ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਰੂਹ ਤੇਰੀ ਸਾਹ ਮੇਰੇ ਭਾਗ ਦੂਜਾ, ਜਿਸ ਨੂੰ ਲਿਖਿਆ ਹੈ ਰਾਧਿਕਾ ਸ਼ਰਮਾ ਜੀ ਨੇ। ਉਮੀਦ ਹੈ ਤੁਹਾਨੂੰ ਪਹਿਲਾ ਭਾਗ ਜ਼ਰੂਰ ਪਸੰਦ ਆਇਆ ਹੋਵੇਗਾ ਤੇ ਇਹ ਭਾਗ ਵੀ ਪਸੰਦ ਆਵੇਗਾ। ਕੈਫੇ ਦੀ ਸਾਫ਼ ਸਫਾਈ ਕਰਕੇ ਸਾਰਾ ਸਟਾਫ ਉੱਥੋਂ ਚਲਾ ਗਿਆ ਤਾਂ ਹੀਰ ਵੀ ਕੈਫੇ ਬੰਦ ਕਰ ਪਹਿਲੇ ਫਲੋਰ ਤੇ ਚਲੀ ਗਈ। ਪਹਿਲੇ ਫਲੋਰ ਤੇ ਤਿੰਨ ਬੈੱਡਰੂਮ, ਇੱਕ ਰਸੋਈ ਤੇ ਇੱਕ ਗੈਸਟ ਰੂਮ। ਹਰ ਕਮਰੇ ਵਿੱਚ ਅਟੈਚਡ ਬਾਥਰੂਮ ਸੀ। ਤਿੰਨੇ ਬੈੱਡਰੂਮ ਇੱਕ ਲਾਈਨ ਵਿੱਚ ਤੇ ਉਹਨਾਂ ਤੇ ਇੱਕ ਸਾਈਡ ਗੈਸਟ ਰੂਮ ਸੀ ਤੇ ਦੂਸਰੀ ਸਾਈਡ ਤੇ ਰਸੋਈ ਸੀ। ਬੈੱਡਰੂਮ ਦੇ ਸਾਹਮਣੇ ਜਿਹੜੀ ਜਗ੍ਹਾ ਸੀ ਉਹ ਖਾਲੀ ਸੀ, ਜਿੱਥੇ ਕੁਝ ਸਜਾਵਟੀ ਫੁੱਲਾਂ ਦੇ ਪੌਦੇ ਗਮਲਿਆਂ ਵਿੱਚ ਲੱਗੇ ਹੋਏ ਸਨ। ਪਹਿਲੇ ਤੇ ਦੂਸਰੇ ਫਲੋਰ ਤੇ ਜਾਣ ਲਈ ਪੌੜੀਆਂ ਇੱਕ ਹੀ ਸੀ ਤੇ ਉਹ ਰਸਤਾ ਕੈਫੇ ਵਿੱਚੋਂ ਦੀ ਸੀ। ਕੈਫੇ ਬੰਦ ਕਰਕੇ ਹੀਰ ਉੱਪਰ ਆਈ ਤਾਂ ਰਸੋਈ ਵਿੱਚੋਂ ਖਟਪਟ ਦੀਆਂ ਆਵਾਜ਼ਾਂ ਆ ਰਹੀਆਂ ਸੀ। ਉਹ ਆਵਾਜ਼ਾਂ ਸੁਣ ਹੀਰ ਸਮਝ ਗਈ ਸੀ ਕਿ ਬਲਵੀਰ ਰਸੋਈ ਵਿੱਚ ਹੈ ਤੇ ਉਹ ਉੱਥੋਂ ਆਪਣੇ ਕਮਰੇ ਵਿੱਚ ਜਾਂਦੇ ਹੋਏ ਬਲਵੀਰ ਨੂੰ ਆਵਾਜ਼ ਲਗਾ ਕੇ ਬੋਲੀ, "ਪਾਪਾ, ਮੈਂ ਨਹਾ ਕੇ ਆਈ, ਉਦੋਂ ਤੱਕ ਤੁਸੀਂ ਰੋਟੀ ਨਾ ਬਣਾਇਓ, ਮੈਂ ਵੀ ਤੁਹਾਡੀ ਮਦਦ ਕਰਨੀ ਹੈ।" ਹੀਰ ਦੀ ਗੱਲ ਸੁਣ ਸਬਜ਼ੀ ਕੱਟ ਰਹੇ ਬਲਵੀਰ ਚਾਕੂ ਹੱਥ ਵਿੱਚ ਪਕੜੇ ਦਰਵਾਜ਼ੇ ਤੱਕ ਆਏ ਤੇ ਚਾਕੂ ਹੀਰ ਵੱਲ ਕਰਦੇ ਹੋਏ ਬੋਲੇ, "ਹਾਂ, ਠੀਕ ਹੈ, ਪਹਿਲੇ ਜਾ ਕੇ ਨਹਾ।" "ਓਹੋ, ਆ ਜਾਂਦੀ ਹਾਂ, ਇਸ ਵਿੱਚ ਚਾਕੂ ਦਿਖਾਉਣ ਦੀ ਕੀ ਲੋੜ ਹੈ?" ਹੀਰ ਨੇ ਮੂੰਹ ਬਣਾਉਂਦੇ ਹੋਏ ਕਿਹਾ। "ਇਹ ਮੈਂ ਤਾਂ ਦਿਖਾ ਰਿਹਾ ਸੀ ਕਿ ਤੈਨੂੰ ਬੈੱਡਰੂਮ ਵਿੱਚ 5 ਮਿੰਟ ਤੋਂ ਜ਼ਿਆਦਾ ਟਾਈਮ ਨਾ ਲੱਗੇ। ਜੇ ਤੂੰ ਅੱਧਾ ਘੰਟਾ ਬਾਥਰੂਮ 'ਚ ਬੈਠੀ ਰਹੀ ਨਾ, ਤਾਂ ਮੇਰੇ ਤੋਂ ਉਮੀਦ ਨਾ ਰੱਖੀਂ ਕਿ ਮੈਂ ਤੇਰਾ ਇੰਤਜ਼ਾਰ ਕਰਨਾ ਹੈ," ਬਲਵੀਰ ਨੇ ਕਿਹਾ। "ਹਾਂਜੀ, ਹਾਂਜੀ, ਠੀਕ ਹੈ, ਜਾਂਦੀ ਹਾਂ ਤੇ 5 ਮਿੰਟ ਵਿੱਚ ਵਾਪਸ ਆਉਂਦੀ ਹਾਂ," ਹੀਰ ਨੇ ਅੱਖਾਂ ਚੜ੍ਹਾਉਂਦੇ ਹੋਏ ਬਲਵੀਰ ਵੱਲ ਵੇਖ ਕੇ ਕਿਹਾ ਤੇ ਫਿਰ ਝੱਟ ਕਮਰੇ ਵਿੱਚ ਜਾ ਵੜੀ। ਕਮਰੇ ਵਿੱਚ ਆ ਕੇ ਹੀਰ ਨੇ ਲਾਈਟ ਜਗਾਈ ਤਾਂ ਪੂਰਾ ਕਮਰਾ ਰੌਸ਼ਨੀ ਨਾਲ ਭਰ ਗਿਆ। ਉਸ ਦਾ ਕਮਰਾ ਨਾ ਜ਼ਿਆਦਾ ਛੋਟਾ ਸੀ ਤੇ ਨਾ ਜ਼ਿਆਦਾ ਵੱਡਾ। ਖਿੜਕੀ ਦੇ ਕੋਲ ਲੱਗਿਆ ਸਿੰਗਲ ਬੈੱਡ, ਉਸ ਬੈੱਡ ਤੇ ਪਿਛਲੀ ਵਾਲੀ ਦੀਵਾਰ ਪਰ ਇੱਕ ਫੋਟੋ, ਜਿਸ ਵਿੱਚ ਹੀਰ ਤੇ ਉਸਦੇ ਪਾਪਾ ਦੀ ਸੀ। ਬੈੱਡ ਦੇ ਬਿਲਕੁਲ ਸਾਹਮਣੇ ਇੱਕ ਅਲਮਾਰੀ ਤੇ ਇੱਕ ਬੈੱਡ ਦੇ ਸਾਈਡ ਖਿੜਕੀ ਵਾਲੀ ਸਾਈਡ ਵਿੱਚ ਸਟੱਡੀ ਟੇਬਲ, ਜਿਸ ਤੇ ਕਿਤਾਬਾਂ ਬਿਖਰੀਆਂ ਹੋਈਆਂ ਸੀ। ਖਿੜਕੀ ਵਾਲੀ ਦੀਵਾਰ ਦੇ ਸਾਹਮਣੇ ਵਾਲੀ ਸਾਈਡ ਬਾਥਰੂਮ ਦੇ ਉਸ ਸਾਈਡ ਲੱਗਿਆ ਹੋਇਆ ਇੱਕ ਡਰੈਸਿੰਗ ਟੇਬਲ।
ਬੈੱਡ ਦੇ ਸਾਹਮਣੇ ਵਾਲੀ ਸਾਈਡ ਦਰਵਾਜ਼ਾ ਸੀ, ਜਿਸ ਦੀ ਇੱਕ ਸਾਈਡ ਅਲਮਾਰੀ ਲੱਗੀ ਹੋਈ ਸੀ ਤੇ ਦੂਸਰੀ ਸਾਈਡ ਜਿਹੜੀ ਖਾਲੀ ਥਾਂ ਸੀ, ਉਸ ਦੀਵਾਰ ਪਰ ਹੀਰ ਦੀਆਂ ਬਹੁਤ ਸਾਰੀਆਂ ਤਸਵੀਰਾਂ ਲੱਗੀਆਂ ਹੋਈਆਂ ਸੀ। ਉਸਦੇ ਛੋਟੇ ਹੁੰਦੇ ਦੀਆਂ, ਸਕੂਲ ਦੀਆਂ, ਕਾਲਜ ਦੀਆਂ, ਹਰ ਤਸਵੀਰ ਟੰਗੀ ਹੋਈ ਸੀ ਤੇ ਉਹਨਾਂ ਤਸਵੀਰ ਦੇ ਦੁਆਲੇ ਫੇਰੀ ਲਾਈਟ ਲੱਗੀ ਹੋਈ ਸੀ। ਲਾਈਟਾਂ ਜਲਾ ਕੇ ਹੀਰ ਅਲਮਾਰੀ ਕੋਲ ਗਈ ਤੇ ਉਸ ਵਿੱਚੋਂ ਉਹ ਆਪਣੇ ਲਈ ਓਵਰਸਾਈਜ਼ ਟੀ-ਸ਼ਰਟ ਤੇ ਸ਼ਰਟਸ ਕੱਢ ਕੇ ਬਾਥਰੂਮ ਵਿੱਚ ਜਾ ਵੜੀ। ਬਲਵੀਰ ਦੀ ਖਾਸ ਦਿੱਤੀ ਚੇਤਾਵਨੀ ਦੇ ਅਨੁਸਾਰ ਹੀਰ ਨੇ ਛੇਤੀ ਹੀ ਬਾਥਰੂਮ ਚੋਂ ਬਾਹਰ ਆ ਜਾਣਾ ਸੀ, ਪਰ ਜੇ ਚੇਤਾਵਨੀ ਨਾ ਮਿਲੀ ਹੁੰਦੀ ਤਾਂ ਉਸਨੇ ਅੱਧਾ ਘੰਟਾ ਆਰਾਮ ਨਾਲ ਬਾਥਰੂਮ 'ਚ ਗੁਜ਼ਾਰਨਾ ਸੀ, ਕਿਉਂਕਿ ਉਸਨੂੰ ਇੰਨਾ ਟਾਈਮ ਤਾਂ ਲੱਗ ਹੀ ਜਾਂਦਾ ਸੀ। ਨਹਾ ਕੇ ਹੀਰ ਸਿੱਧਾ ਕਮਰੇ ਤੋਂ ਬਾਹਰ ਆਈ ਤੇ ਰਸੋਈ ਵਿੱਚ ਚਲੀ ਗਈ। ਬਲਵੀਰ ਨੇ ਸਬਜ਼ੀ ਤਾਂ ਪਹਿਲੇ ਹੀ ਕੱਟ ਲਈ ਸੀ ਤੇ ਜਦੋਂ ਹੀਰ ਨਹਾਉਣ ਗਈ, ਉਸਨੇ ਸਬਜ਼ੀ ਨੂੰ ਤੜਕਾ ਵੀ ਲਾ ਦਿੱਤਾ ਸੀ ਤੇ ਹੁਣ ਉਹ ਆਟਾ ਗੁੰਨ੍ਹ ਰਹੇ ਸੀ। ਰਸੋਈ ਦੇ ਅੰਦਰ ਆਉਂਦੀ ਹੀਰ ਨੇ ਜਦੋਂ ਗੈਸ ਤੇ ਰੱਖੇ ਕੁੱਕਰ ਵੱਲ ਵੇਖਿਆ ਤਾਂ ਉਸਦਾ ਮੂੰਹ ਬਣ ਗਿਆ ਤੇ ਉਹ ਬਲਵੀਰ ਕੋਲ ਜਾ ਕੇ ਬੋਲੀ, "ਤੁਸੀਂ 5 ਮਿੰਟ ਕਿਹਾ ਸੀ, ਪਰ ਖੁਦ 5 ਮਿੰਟ ਦਾ ਇੰਤਜ਼ਾਰ ਨਹੀਂ ਕੀਤਾ। ਮੇਰੇ ਆਉਣ ਤੋਂ ਪਹਿਲੇ ਹੀ ਤੜਕਾ ਲਗਾ ਦਿੱਤਾ ਤੇ ਹੁਣ ਆਟਾ ਵੀ ਖੁਦ ਹੀ ਗੁੰਨ੍ਹ ਰਹੇ ਹੋ। ਜੇ ਤੁਸੀਂ ਐਵੇਂ ਹੀ ਕਰਦੇ ਰਹੇ ਤਾਂ ਮੈਂ ਰੋਟੀ ਸਬਜ਼ੀ ਬਣਾਉਣਾ ਕਿਵੇਂ ਸਿੱਖਣਾ ਹੈ? ਮੇਰੇ ਬਾਰੇ ਤਾਂ ਸੋਚੋ ਥੋੜ੍ਹਾ ਜਿਹਾ।" ਹੀਰ ਦੀ ਗੱਲ ਸੁਣ ਕੇ ਆਟਾ ਗੁੰਨ੍ਹਦੇ ਹੋਏ ਬਲਵੀਰ ਨੇ ਉਸ ਵੱਲ ਵੇਖਿਆ ਤੇ ਫਿਰ ਆਟੇ ਵਾਲੇ ਹੱਥ ਨਾਲ ਹੀ ਹੀਰ ਦੇ ਗੱਲ੍ਹ ਖਿੱਚਦੇ ਹੋਏ ਕਿਹਾ, "ਪਰ ਤੈਨੂੰ ਇਹ ਸਭ ਕਰਨ ਦੀ ਕੀ ਲੋੜ ਹੈ? ਮੈਂ ਹੈ ਤਾਂ ਹਾਂ। ਤੂੰ ਕੈਫੇ ਸੰਭਾਲ ਤੇ ਮੈਂ ਘਰ ਸੰਭਾਲਣਾ।" ਬਲਵੀਰ ਦੀ ਗੱਲ ਸੁਣ ਕੇ ਹੀਰ ਨੇ ਆਪਣੀ ਗੱਲ੍ਹ ਤੇ ਲੱਗਿਆ ਸੁੱਕਾ ਆਟਾ ਝਾੜਦੇ ਹੋਏ ਮੂੰਹ ਬਣਾ ਕੇ ਕਿਹਾ, "ਪਰ ਪਾਪਾ, ਜੇ ਕਦੇ ਮੈਨੂੰ ਖੁਦ ਨੂੰ ਖਾਣਾ ਬਣਾਉਣਾ ਪਿਆ ਤਾਂ ਮੈਂ ਕੀ ਕਰੂੰਗੀ? ਫਿਰ ਤਾਂ ਵੱਡੀ ਪ੍ਰੋਬਲਮ ਹੋ ਜਾਏਗੀ ਨਾ?" "ਨਹੀਂ ਹੋਵੇਗੀ, ਕਿਉਂਕਿ ਮੇਰੇ ਹੁੰਦੇ ਹੋਏ ਤੈਨੂੰ ਖੁਦ ਖਾਣਾ ਬਣਾਉਣ ਦੀ ਕੋਈ ਲੋੜ ਨਹੀਂ ਪੈਣੀ। ਹਾਂ, ਜੇ ਕਦੇ ਮੈਨੂੰ ਜ਼ਰੂਰੀ ਹੀ ਕਿਤੇ ਜਾਣਾ ਪਿਆ ਤਾਂ ਮੈਂ ਤੇਰੇ ਲਈ ਇੱਕ ਕੁੱਕ ਰੱਖਾਂਗਾ ਅਤੇ ਜੇ ਇਸ ਗੱਲ ਦਾ ਪੱਕਾ ਹੱਲ ਲੱਭਣਾ, ਫਿਰ ਮੈਂ ਤੇਰਾ ਵਿਆਹ ਹੀ ਕਿਸੇ ਸ਼ੈੱਫ ਨਾਲ ਕਰਵਾ ਦੇਣਾ।" "ਪਾਪਾ, ਇਹ ਭੁਲੇਖਾ ਤੁਸੀਂ ਆਪਣੇ ਦਿਮਾਗ ਵਿੱਚੋਂ ਕੱਢ ਦਿਓ ਕਿ ਸ਼ੈੱਫ ਪਹਿਲੇ ਕਿਸੇ ਹੋਟਲ ਵਿੱਚ ਖਾਣਾ ਬਣਾਊਗਾ ਤੇ ਫਿਰ ਘਰੇ। ਐਵੇਂ ਨਹੀਂ ਹੁੰਦਾ ਕੁਝ ਵੀ। ਜਦੋਂ ਵਿਆਹ ਹੋ ਜਾਂਦਾ ਹੈ, ਫਿਰ ਸਾਰੇ ਇਹੀ ਸੋਚਦੇ ਨੇ ਕਿ ਉਹਨਾਂ ਦੀ ਘਰਵਾਲੀ ਉਹਨਾਂ ਨੂੰ ਪਕਵਾਨ ਬਣਾ ਬਣਾ ਕੇ ਦੇਵੇ, ਪਰ ਫਿਰ ਚਾਹੇ ਉਹ ਸ਼ੈੱਫ ਹੋਵੇ ਜਾਂ ਕੋਈ ਹੋਰ ਹੋਵੇ।" ਹੀਰ ਨੇ ਖੀਰਾ ਖਾਂਦੇ ਹੋਏ ਕਿਹਾ, "ਅੱਛਾ, ਫਿਰ ਮੈਂ ਕੰਟਰੈਕਟ ਸਾਈਨ ਕਰਵਾ ਲੈਣਾ ਕਿ ਮੇਰੀ ਕੁੜੀ ਨੂੰ ਖਾਣਾ ਬਣਾਉਣਾ ਨਹੀਂ ਆਉਂਦਾ, ਇਸ ਲਈ ਖਾਣਾ ਉਸ ਨੂੰ ਹੀ ਬਣਾਉਣਾ ਪਵੇਗਾ। ਪਾਪਾ, ਤੁਸੀਂ ਮੇਰਾ ਵਿਆਹ ਕਰਵਾਉਣਾ ਹੈ ਜਾਂ ਫਿਰ ਸ਼ੈੱਫ ਲੱਭਣਾ ਹੈ? ਤੇ ਇੱਕ ਮਿੰਟ, ਇਹ ਕੁਕਿੰਗ ਦੀ ਗੱਲ ਵਿੱਚ ਮੇਰੇ ਵਿਆਹ ਦੀ ਗੱਲ ਕਿਵੇਂ ਆ ਗਈ? ਅਸੀਂ ਦੋਵਾਂ ਨੇ ਤਾਂ ਇੱਕ ਦੂਸਰੇ ਨੂੰ ਕਿਹਾ ਸੀ ਨਾ ਕਿ ਜਦੋਂ ਤੱਕ ਮੈਂ ਨਹੀਂ ਕਹਿੰਦੀ, ਤੁਸੀਂ ਮੇਰਾ ਵਿਆਹ ਨਹੀਂ ਕਰਵਾਉਣਾ। ਕਿਤੇ ਤੁਹਾਡਾ ਦਿਲ ਤਾਂ ਨਹੀਂ ਬਦਲ ਗਿਆ? ਦੇਖੋ, ਜੇ ਐਵੇਂ ਦੀ ਕੋਈ ਗੱਲ ਹੈ ਤਾਂ ਹੁਣੀ ਦੱਸ ਦਿਓ, ਕਿਉਂਕਿ ਮੈਂ 20 ਸਾਲ ਦੀ ਉਮਰ ਵਿੱਚ ਵਿਆਹ ਤੇ 21 ਸਾਲ ਦੀ ਉਮਰ ਵਿੱਚ ਬੱਚੇ ਦੀ ਮਾਂ ਬਣ ਕੇ ਨਹੀਂ ਬੈਠਣਾ। ਮੇਰੇ ਕੁਝ ਸੁਪਨੇ ਨੇ, ਪਹਿਲਾਂ ਉਹਨਾਂ ਨੂੰ ਪੂਰਾ ਕਰ ਲਵਾਂ, ਫਿਰ ਸੋਚਾਂਗੀ ਵਿਆਹ ਕਰਵਾਉਣਾ ਹੈ ਜਾਂ ਇਸੀ ਘਰ ਵਿੱਚ ਰਹਿਣਾ ਹੈ। ਲੈ, ਇਹ ਘਰ ਵਾਲੀ ਸਮੱਸਿਆ ਦਾ ਵੀ ਹੱਲ ਮੇਰੇ ਕੋਲ ਹੈ। ਅਸੀਂ ਘਰ ਜਵਾਈ ਲੱਭ ਲਵਾਂਗੇ। ਵੈਸੇ ਵੀ ਮੇਰੇ ਜਾਣ ਤੋਂ ਬਾਅਦ ਇਹ ਕੈਫੇ ਤੇ ਘਰ ਤੂੰ ਹੀ ਸੰਭਾਲਣਾ ਹੈ, ਫਿਰ ਆਪਣੇ ਘਰ ਵਾਲੇ ਨਾਲ ਇੱਥੇ ਰਹਿਣਾ ਤੇ ਇੱਥੇ ਸਭ ਕੁਝ ਸੰਭਾਲਣਾ ਹੈ। ਪਾਪਾ, ਪਲੀਜ਼ ਐਵੇਂ ਦੀਆਂ ਗੱਲਾਂ ਨਾ ਕਰਿਆ ਕਰੋ। ਤੁਹਾਨੂੰ ਪਤਾ ਹੈ ਮੈਨੂੰ ਇਹ ਗੱਲ ਬਿਲਕੁਲ ਵੀ ਪਸੰਦ ਨਹੀਂ ਜਦੋਂ ਤੁਸੀਂ ਕਹਿੰਦੇ ਹੋ ਕਿ ਤੁਸੀਂ ਚਲੇ ਜਾਣਾ ਹੈ। ਜੋ ਦੁਨੀਆ ਤੇ ਆਇਆ ਹੈ ਉਸਨੇ ਤਾਂ ਜਾਣਾ ਹੀ ਹੈ। ਹਾਂ, ਆਇਆ ਹੈ ਤਾਂ ਜਾਣਾ ਹੈ, ਪਰ ਇਸ ਗੱਲ ਨੂੰ ਵਾਰ-ਵਾਰ ਕਹਿਣ ਦਾ ਕੀ ਫਾਇਦਾ ਹੈ? ਜਦੋਂ ਵੀ ਤੁਸੀਂ ਐਵੇਂ ਕਹਿੰਦੇ ਹੋ, ਮੈਂ ਰਾਤ ਨੂੰ ਇਹੀ ਸੋਚਦੀ ਰਹਿੰਦੀ ਹਾਂ। ਅੱਛਾ, ਠੀਕ ਹੈ, ਅੱਗੇ ਤੋਂ ਨਹੀਂ ਕਹਿੰਦਾ। ਹੁਣ ਖੁਸ਼? ਬਲਵੀਰ ਨੇ ਆਟਾ ਗੁੰਨ੍ਹ ਕੇ ਹੀਰ ਤੋਂ ਪੁੱਛਿਆ ਤਾਂ ਹੀਰ ਨੇ ਮੁਸਕਰਾਉਂਦੇ ਹੋਏ ਕਿਹਾ ਹਾਂ ਵਿੱਚ ਸਿਰ ਹਿਲਾ ਦਿੱਤਾ। ਥੋੜ੍ਹੀ ਦੇਰ ਲਈ ਆਟੇ ਨੂੰ ਸੈੱਟ ਹੋਣ ਲਈ ਛੱਡ ਬਲਵੀਰ ਸਲਾਦ ਕੱਟਣ ਲੱਗ ਪਏ ਤਾਂ ਹੀਰ ਉਹਨਾਂ ਨੂੰ ਚਾਟ ਮਸਾਲਾ ਲਾ ਕੇ ਕਾਲਾ ਨਮਕ ਬਣਾਉਂਦੇ ਹੋਏ ਬੋਲੀ, ਪਾਪਾ, ਜਦੋਂ ਮੰਮੀ ਹੈਗੇ ਸੀ ਉਸ ਟਾਈਮ ਖਾਣਾ ਵੀ ਤੁਸੀਂ ਬਣਾਉਂਦੇ ਸੀ ਜਾਂ ਮੰਮੀ ਬਣਾਉਂਦੇ ਸੀ? ਹੀਰ ਦਾ ਸਵਾਲ ਸੁਣ ਬਲਵੀਰ ਮੁਸਕਰਾ ਪਏ ਤੇ ਬੋਲੇ, ਪਹਿਲੇ ਮੈਨੂੰ ਕਿੱਥੇ ਆਉਂਦਾ ਸੀ ਇਹ ਸਭ ਕੁਝ ਕਰਨਾ। ਉਹਨਾਂ ਦੇ ਜਾਣ ਤੋਂ ਬਾਅਦ ਜਦੋਂ ਮੈਂ ਰਿਟਾਇਰਮੈਂਟ ਲਈ, ਉਸ ਤੋਂ ਬਾਅਦ ਸਭ ਕੁਝ ਸਿੱਖਿਆ। ਤੈਨੂੰ ਯਾਦ ਨਹੀਂ ਹੋਣਾ, ਪਰ ਸ਼ੁਰੂ ਵਿੱਚ ਜਦੋਂ ਖਰਾਬ ਖਾਣਾ ਬਣਦਾ ਤਾਂ ਤੂੰ ਬਥੇਰੇ ਮੂੰਹ ਬਣਾਉਂਦੀ ਹੁੰਦੀ ਸੀ। ਫਿਰ ਤੈਨੂੰ ਦੁਕਾਨ ਤੇ ਜਾ ਕੇ ਕੁਝ ਨਾ ਕੁਝ ਦਵਾਉਣਾ ਪੈਂਦਾ ਸੀ ਤਾਂ ਕਿ ਤੂੰ ਰੋਵੇਂ ਨਾ। ਟਾਈਮ ਦੇ ਨਾਲ-ਨਾਲ ਮੇਰੀ ਕੁਕਿੰਗ ਵੀ ਵਧੀਆ ਹੋ ਗਈ ਹੁਣ। ਬਲਵੀਰ ਦੀ ਗੱਲ ਸੁਣ ਹੀਰ ਮੁਸਕਰਾ ਪਈ ਤੇ ਕਿਹਾ, ਕਾਸ਼, ਕਾਸ਼ ਮੈਨੂੰ ਸਭ ਕੁਝ ਯਾਦ ਹੁੰਦਾ। ਉਸ ਦੀ ਗੱਲ ਸੁਣ ਬਲਵੀਰ ਦੀ ਮੁਸਕਰਾਹਟ ਫਿੱਕੀ ਪੈ ਗਈ ਤੇ ਅੱਖਾਂ ਵਿੱਚ ਨਮੀ ਉਤਰ ਆਈ, ਜਿਸ ਨੂੰ ਉਹਨਾਂ ਨੇ ਹੀਰ ਤੋਂ ਛੁਪਾਉਂਦੇ ਹੋਏ ਸਾਫ਼ ਕੀਤਾ ਤੇ ਸਲਾਦ ਵਾਲੀ ਪਲੇਟ ਸਾਈਡ ਤੇ ਰੱਖ ਦਿੱਤੀ। ਹੱਥ ਧੋ ਉਹਨਾਂ ਨੇ ਗੈਸ ਤੇ ਤਵਾ ਰੱਖਿਆ ਤੇ ਰੋਟੀਆਂ ਸੇਕਣ ਲੱਗੇ ਅਤੇ ਹੀਰ ਉਹਨਾਂ ਨੂੰ ਵੇਖਦੀ ਰਹੀ। ਕੁਝ ਦੇਰ ਬਾਅਦ ਜਦੋਂ ਰੋਟੀ ਤਿਆਰ ਹੋ ਗਈ ਤਾਂ ਬਲਵੀਰ ਨੇ ਹੀਰ ਨੂੰ ਕਿਹਾ, ਹੀਰ, ਰੋਟੀ ਤਿਆਰ ਹੋ ਗਈ ਹੈ, ਜਾ, ਜਾ ਕੇ ਯੁਵਰਾਜ ਨੂੰ ਡਿਨਰ ਲਈ ਬੁਲਾ ਲੈ। ਬਲਵੀਰ ਦੇ ਇਹ ਕਹਿੰਦੇ ਹੀ ਹੀਰ ਦਾ ਮੂੰਹ ਖੁੱਲ੍ਹ ਗਿਆ ਤੇ ਉਹ ਚਿੜਦੇ ਹੋਏ ਬੋਲੀ, ਉਸਨੂੰ? ਉਸਨੂੰ ਕਿਉਂ?
ਪੁੱਤਰ, ਅੱਜ ਉਸਦਾ ਪਹਿਲਾ ਦਿਨ ਹੈ ਇੱਥੇ। ਉਸਨੇ ਸਮਾਨ ਹਲੇ ਤੱਕ ਸੈੱਟ ਨਹੀਂ ਕੀਤਾ ਹੋਵੇਗਾ, ਇਸ ਲਈ ਉਸਨੂੰ ਇੱਥੇ ਹੀ ਡਿਨਰ ਤੇ ਬੁਲਾ ਲੈਂਦੇ ਹਾਂ। ਹੁਣ ਜ਼ਿਆਦਾ ਨਖਰੇ ਨਾ ਕਰ ਤੇ ਯੁਵਰਾਜ ਨੂੰ ਬੁਲਾ ਕੇ ਲਿਆ। ਰੋਟੀ ਤੋਂ ਕਿਸੇ ਨੂੰ ਮਨ੍ਹਾ ਨਹੀਂ ਕਰਦੇ, ਇਹ ਤਾਂ ਪੁੰਨ ਦਾ ਕੰਮ ਹੈ। ਪਾਪਾ, ਮੈਂ ਰੋਟੀ ਤੋਂ ਮਨ੍ਹਾ ਨਹੀਂ ਕਰਦੀ, ਪਰ ਉਸਨੂੰ, ਉਹ ਰੋਬੋਟ ਨੂੰ ਮੈਂ ਨਹੀਂ ਬੁਲਾ ਕੇ ਲਿਆਉਣਾ। ਤੁਸੀਂ ਖੁਦ ਚਲੇ ਜਾਓ, ਉਸ ਖੜੂਸ ਨਾਲ ਮੈਂ ਗੱਲ ਨਹੀਂ ਕਰਨੀ। ਹੀਰ, ਇਹ ਕੀ ਤਰੀਕਾ ਹੈ? ਤੂੰ ਐਵੇਂ ਕਿਸੇ ਦੇ ਬਾਰੇ ਬਿਨਾਂ ਉਸ ਨੂੰ ਜਾਣੇ ਕਿਵੇਂ ਕਹਿ ਸਕਦੀ ਹੈ? ਅੱਜ ਤੂੰ ਪਹਿਲੇ ਹੀ ਉਸ ਨਾਲ ਬਹੁਤ ਬਦਤਮੀਜ਼ੀ ਕੀਤੀ ਹੈ। ਪੱਕਾ ਉਸ ਮੁੰਡੇ ਦੀ ਕੋਈ ਮਜਬੂਰੀ ਹੋਣੀ ਹੈ ਇੱਥੇ ਰਹਿਣ ਦੀ, ਨਹੀਂ ਤਾਂ ਤੇਰੀ ਗੱਲ ਸੁਣ ਉਸਨੇ ਉਸ ਵਕਤ ਹੀ ਇੱਥੋਂ ਚਲੇ ਜਾਣਾ ਸੀ। ਸਾਰੇ ਤੇਰੇ ਵਾਂਗ ਹਰ ਵਕਤ ਬੋਲਦੇ ਨਹੀਂ ਰਹਿੰਦੇ, ਇਸ ਲਈ ਉਸ ਬਾਰੇ ਇੰਨੀ ਛੇਤੀ ਕੁਝ ਕਹਿਣਾ ਸਹੀ ਨਹੀਂ ਹੈ। ਪਰ ਪਾਪਾ, ਉਹ ਵੀ ਤਾਂ ਘੱਟ ਨਹੀਂ ਹੈ ਨਾ। ਉਸਨੇ ਕਿਹੜਾ ਮੇਰੇ ਨਾਲ ਢੰਗ ਨਾਲ ਗੱਲ ਕੀਤੀ ਸੀ ਜੋ ਮੈਂ ਉਸ ਨਾਲ ਢੰਗ ਨਾਲ ਬੋਲਾਂ। ਅੱਜ ਉਸਦਾ ਪਹਿਲਾ ਦਿਨ ਹੈ ਇੱਥੇ, ਇਸ ਲਈ ਉਸ ਨੂੰ ਹੱਸ ਕੇ ਤਾਂ ਗੱਲ ਕਰਨੀ ਚਾਹੀਦੀ ਸੀ। ਹੀਰ ਨੇ ਮੂੰਹ ਬਣਾ ਕੇ ਕਿਹਾ। ਹੀਰ, ਹੁਣ ਇਸ ਗੱਲ ਨੂੰ ਛੱਡ ਤੇ ਜੋ ਤੈਨੂੰ ਕਿਹਾ ਉਹ ਕਰ ਤੂੰ। ਜੇ ਤੂੰ ਹੁਣ ਮੇਰੀ ਗੱਲ ਨਹੀਂ ਮੰਨੀ ਤਾਂ ਮੈਂ ਤੇਰੇ ਤੋਂ ਨਾਰਾਜ਼ ਹੋ ਜਾਣਾ। ਆਪਣੇ ਲਈ ਨਾ ਸਹੀ, ਮੇਰੇ ਲਈ ਚਲੀ ਜਾ। ਬਲਵੀਰ ਦੀ ਗੱਲ ਤੇ ਪੈਰ ਪਟਕਦੇ ਹੋਏ ਹੀਰ ਉੱਥੋਂ ਜਾਂਦੇ ਹੋਏ ਬੋਲੀ, ਠੀਕ ਹੈ, ਆਉਂਦੀ ਹਾਂ ਉਸ ਨੂੰ ਬੁਲਾ ਕੇ। ਤੇ ਉੱਥੇ ਜਾ ਕੇ ਕੋਈ ਬਦਤਮੀਜ਼ੀ ਨਾ ਕਰੀਂ, ਡਿਨਰ ਲਈ ਬੁਲਾਉਣ ਚੱਲੀ ਐਂ, ਲੜਾਈ ਕਰਕੇ ਨਾ ਆ ਜਾਈਂ। ਜਾਂਦੀ ਹੋਈ ਹੀਰ ਨੂੰ ਆਵਾਜ਼ ਲਗਾ ਕੇ ਬਲਵੀਰ ਨੇ ਕਿਹਾ ਤੇ ਜਦੋਂ ਹੀਰ ਨੇ ਚਿੜ ਕੇ ਪਿੱਛੇ ਮੁੜ ਕੇ ਵੇਖਿਆ ਤਾਂ ਬਲਵੀਰ ਉਸਦਾ ਮੂੰਹ ਵੇਖ ਕੇ ਹੱਸ ਪਈ। ਬਲਵੀਰ ਦੇ ਕਹੇ ਤੇ ਹੀਰ ਯੁਵਰਾਜ ਨੂੰ ਡਿਨਰ ਤੇ ਬੁਲਾਉਣ ਲਈ ਚਲੀ ਜਾਂਦੀ ਹੈ ਤੇ ਸੈਕੰਡ ਫਲੋਰ ਤੇ ਪਹੁੰਚ ਜਾਂਦੀ ਹੈ। ਪੌੜੀਆਂ ਚੜ੍ਹ ਕੇ ਉਹ ਸੈਕੰਡ ਫਲੋਰ ਤੇ ਪਹੁੰਚੀ ਤਾਂ ਦਰਵਾਜ਼ਾ ਅੰਦਰੋਂ ਬੰਦ ਸੀ। ਜਿਵੇਂ ਪਹਿਲੇ ਫਲੋਰ ਦੀਆਂ ਪੌੜੀਆਂ ਚੜ੍ਹ ਅੰਦਰ ਆਉਣ ਲਈ ਉੱਥੇ ਪੌੜੀਆਂ ਕੋਲ ਹੀ ਇੱਕ ਦਰਵਾਜ਼ਾ ਲੱਗਿਆ ਹੋਇਆ ਸੀ, ਉਵੇਂ ਹੀ ਸੈਕੰਡ ਫਲੋਰ ਤੇ ਵੀ ਸੀ, ਤਾਂ ਕਿ ਜੋ ਵੀ ਉੱਥੇ ਰਹਿਣ ਆਵੇ ਉਹਨਾਂ ਦੀ ਪ੍ਰਾਈਵੇਸੀ ਬਣੀ ਰਹੇ। ਉਸ ਗੇਟ ਦੇ ਅੰਦਰ ਜਾ ਸਾਹਮਣੇ ਨੂੰ ਥੋੜ੍ਹੀ ਜਿਹੀ ਜਗ੍ਹਾ ਤੇ ਕਮਰੇ ਸੀ, ਜਿਵੇਂ ਸਾਡੇ ਆਮ ਘਰਾਂ ਵਿੱਚ ਹੁੰਦਾ ਹੈ। ਬਸ ਗੱਲ ਇੰਨੀ ਸੀ ਕਿ ਪਹਿਲਾ ਤੇ ਦੂਸਰਾ ਫਲੋਰ ਦੋ ਅਲੱਗ-ਅਲੱਗ ਘਰ ਸੀ। ਉੱਥੇ ਗੇਟ ਕੋਲ ਡੋਰਬੈਲ ਵੀ ਲੱਗੀ ਹੋਈ ਸੀ। ਪਹਿਲਾਂ ਤਾਂ ਹੀਰ ਨੇ ਥੋੜ੍ਹੇ-ਥੋੜ੍ਹੇ ਟਾਈਮ ਬਾਅਦ ਦੋ ਵਾਰ ਡੋਰਬੈਲ ਵਜਾਈ ਤੇ ਇੰਤਜ਼ਾਰ ਕਰਨ ਲੱਗੀ। ਥੋੜ੍ਹੀ ਦੇਰ ਬਾਅਦ ਵੀ ਯੁਵਰਾਜ ਨੇ ਦਰਵਾਜ਼ਾ ਨਾ ਖੋਲ੍ਹਿਆ ਤਾਂ ਹੀਰ ਨੂੰ ਗੁੱਸਾ ਆ ਗਿਆ ਤੇ ਇਸ ਵਾਰ ਉਹ ਲਗਾਤਾਰ ਦੋ ਤਿੰਨ ਵਾਰ ਡੋਰਬੈਲ ਵਜਾਉਂਦੇ ਹੋਏ ਗੁੱਸੇ ਵਿੱਚ ਬੜਬੜਾਈ।
ਇੱਕ ਤਾਂ ਮੈਂ ਆਪਣੇ ਢਿੱਡ ਵਿੱਚ ਨੱਚ ਰਹੇ ਚੂਹਿਆਂ ਨੂੰ ਸੰਭਾਲਦੇ ਹੋਏ ਇੱਥੇ ਇਸ ਨੂੰ ਡਿਨਰ 'ਤੇ ਬੁਲਾਉਣ ਆਈ ਤੇ ਇਹ ਹੈ ਕਿ ਕਦੋਂ ਦਾ ਦਰਵਾਜ਼ਾ ਹੀ ਨਹੀਂ ਖੋਲ੍ਹਣ ਵਿੱਚ ਆ ਰਿਹਾ। ਅੰਦਰ ਹੈ ਵੀ ਜਾਂ ਨਹੀਂ, ਪਤਾ ਨਹੀਂ ਦਰਵਾਜ਼ਾ ਬੰਦ ਕਰ ਕਿਸ ਤਪੱਸਿਆ ਵਿੱਚ ਡੁੱਬ ਗਿਆ ਹੈ ਜੋ ਕਦੋਂ ਤੋਂ ਵੱਜ ਰਹੀ ਡੋਰਬੈਲ ਵੀ ਸੁਣਾਈ ਨਹੀਂ ਦੇ ਰਹੀ ਇਸ ਨੂੰ। ਇਹ ਕਹਿੰਦੇ ਹੋਏ ਹੀਰ ਨੇ ਗੁੱਸੇ ਵਿੱਚ ਆਪਣੇ ਪੈਰ ਪਟਕੇ ਤੇ ਪੱਬਾਂ ਭਾਰ ਹੋ ਕੇ ਦਰਵਾਜ਼ੇ ਤੋਂ ਅੰਦਰ ਵੇਖਣ ਦੀ ਕੋਸ਼ਿਸ਼ ਕੀਤੀ, ਪਰ ਦਰਵਾਜ਼ੇ ਵਿੱਚੋਂ ਉਸ ਨੂੰ ਕੁਝ ਵੀ ਦਿਖਣਾ ਨਹੀਂ ਸੀ ਤੇ ਐਨੀ ਉਹ ਲੰਬੀ ਹੈ ਨਹੀਂ ਸੀ ਕਿ 6 ਫੁੱਟ ਦੇ ਦਰਵਾਜ਼ੇ ਦੇ ਉੱਪਰੋਂ ਅੰਦਰ ਜਾ ਵੇਖ ਸਕੇ। ਇਸ ਗੱਲ 'ਤੇ ਹੀਰ ਹੋਰ ਚਿੜ ਗਈ ਅਤੇ ਵਾਪਸ ਡੋਰਬੈਲ ਵਜਾਉਣ ਲੱਗੀ। ਇਸ ਵਾਰ ਤਾਂ ਉਹ ਲਗਾਤਾਰ ਡੋਰਬੈਲ ਵਜਾਉਣ ਲੱਗੀ, ਇਹ ਸੋਚ ਕੇ ਕਿ ਹੁਣ ਉਹ ਅੰਦਰ ਬੈਠੇ ਉਸ ਮੁਨੀ ਦੀ ਤਪੱਸਿਆ ਭੰਗ ਕਰਕੇ ਹੀ ਰਹੇਗੀ। ਤਦੇ ਦਰਵਾਜ਼ਾ ਥੋੜ੍ਹਾ ਜਿਹਾ ਖੁੱਲ੍ਹਿਆ ਤੇ ਅੰਦਰੋਂ ਇੱਕ ਹੱਥ ਬਾਹਰ ਆਇਆ, ਜਿਸ ਨੇ ਡੋਰਬੈਲ ਵਜਾ ਰਹੀ ਹੀਰ ਦਾ ਹੱਥ ਫੜ ਲਿਆ ਤੇ ਉਸ ਨੂੰ ਝਟਕੇ ਨਾਲ ਅੰਦਰ ਖਿੱਚ ਲਿਆ। ਹੀਰ ਦੇ ਅੰਦਰ ਜਾਂਦੇ ਹੀ ਉਹ ਦਰਵਾਜ਼ਾ ਉਸੇ ਵਕਤ ਫਿਰ ਬੰਦ ਹੋ ਗਿਆ। ਦਰਵਾਜ਼ਾ ਬੰਦ ਹੁੰਦੇ ਹੀ ਅੰਦਰੋਂ ਹੀਰ ਦੀ ਚੀਖ ਦੀ ਆਵਾਜ਼ ਆਈ ਤੇ ਇਸ ਤੋਂ ਪਹਿਲਾਂ ਉਹ ਚੀਖ ਜ਼ਿਆਦਾ ਲੰਬੀ ਹੋ ਜਾਂਦੀ, ਉਹਨਾਂ ਦੀਵਾਰਾਂ ਦੇ ਅੰਦਰ ਹੀ ਹੀਰ ਦੀ ਚੀਖ ਦੱਬ ਕੇ ਰਹਿ ਗਈ। ਦਰਵਾਜ਼ੇ ਦੇ ਅੰਦਰ ਪੌੜੀਆਂ ਦੇ ਵੱਲ ਦੀ ਕੰਧ ਦੇ ਨਾਲ ਹੀਰ ਘਬਰਾਈ ਹੋਈ ਚਿਪਕੀ ਖੜ੍ਹੀ ਸੀ। ਉਸ ਦੀਆਂ ਅੱਖਾਂ ਵਿੱਚ ਇਸ ਵਕਤ ਡਰ ਦੇ ਭਾਵ ਸੀ ਅਤੇ ਹੈਰਾਨ ਨਜ਼ਰਾਂ ਆਪਣੇ ਸਾਹਮਣੇ ਖੜ੍ਹੇ ਇਨਸਾਨ ਨੂੰ ਵੇਖ ਰਹੀਆਂ ਸੀ। ਕੰਧ ਨਾਲ ਪਿੱਠ ਲਾ ਕੇ ਚਿਪਕੀ ਖੜ੍ਹੀ ਹੀਰ ਦੇ ਮੂੰਹ 'ਤੇ ਕਿਸੇ ਦਾ ਹੱਥ ਸੀ ਤੇ ਗਲੇ ਉੱਤੇ ਤੇਜ਼ ਧਾਰ ਵਾਲਾ ਚਾਕੂ। ਆਪਣੀ ਪਲਕਾਂ ਨੂੰ ਤੇਜ਼ੀ ਨਾਲ ਝਪਕਦੇ ਹੋਏ ਹੀਰ ਕਦੇ ਗਲੇ 'ਤੇ ਲੱਗੇ ਚਾਕੂ ਵੱਲ ਵੇਖ ਰਹੀ ਸੀ ਅਤੇ ਕਦੇ ਸਾਹਮਣੇ ਖੜ੍ਹੇ ਯੁਵਰਾਜ ਵੱਲ, ਜਿਸ ਦੇ ਚਿਹਰੇ 'ਤੇ ਕੋਈ ਭਾਵ ਨਹੀਂ ਸੀ ਤੇ ਉਹ ਖਾਲੀ ਅੱਖਾਂ ਨਾਲ ਉਸ ਵੱਲ ਵੇਖ ਰਿਹਾ ਸੀ। ਯੁਵਰਾਜ ਨੇ ਇਸ ਵਕਤ ਟਰਾਊਜ਼ਰ ਤੇ ਵੈਸਟ ਪਹਿਨ ਰੱਖੀ ਸੀ। ਉਸ ਦੇ ਬਾਕੀ ਨੰਗੇ ਬਦਨ 'ਤੇ ਪਾਣੀ ਦੀਆਂ ਬੂੰਦਾਂ ਸੀ ਤੇ ਵਾਲ ਵੀ ਗਿੱਲੇ ਸਨ, ਜਿਨ੍ਹਾਂ ਵਿੱਚੋਂ ਪਾਣੀ ਟਪਕ ਕੇ ਯੁਵਰਾਜ ਦੇ ਮੂੰਹ 'ਤੇ ਆ ਪੈ ਰਿਹਾ ਸੀ। ਮੂੰਹ ਉੱਪਰੋਂ ਫਿਸਲ ਕੇ ਥੱਲੇ ਜ਼ਮੀਨ 'ਤੇ ਡਿੱਗ ਰਿਹਾ ਸੀ। ਉਸ ਦਾ ਇੱਕ ਹੱਥ ਹੀਰ ਦੇ ਮੂੰਹ 'ਤੇ ਸੀ ਤੇ ਦੂਸਰਾ ਹੱਥ ਪਕੜਿਆ ਚਾਕੂ ਹੀਰ ਦੇ ਗਲੇ ਕੋਲ। ਉਹ ਹੀਰ ਦੇ ਕਰੀਬ ਖੜ੍ਹਿਆ ਸੀ, ਪਰ ਦੋਵਾਂ ਵਿੱਚ ਫਿਰ ਵੀ ਕੁਝ ਹੱਦ ਤੱਕ ਦੀ ਦੂਰੀ ਸੀ। ਤਦੇ ਯੁਵਰਾਜ ਨੇ ਹੀਰ ਨੂੰ ਆਪਣੀ ਸਰਦ ਨਜ਼ਰਾਂ ਨਾਲ ਵੇਖਦੇ ਹੋਏ ਬਿਲਕੁਲ ਸ਼ਾਂਤ ਤੇ ਠੰਡੇ ਲਹਿਜੇ ਵਿੱਚ ਕਿਹਾ, "ਮੂੰਹ ਉੱਪਰੋਂ ਹੱਥ ਹਟਾ ਰਿਹਾ ਹਾਂ, ਪਰ ਗਲੇ ਉੱਪਰ ਚਾਕੂ ਰਹੇਗਾ। ਇਸ ਲਈ ਜੋ ਬੋਲਣਾ ਹੋਵੇਗਾ ਸੋਚ ਸਮਝ ਕੇ ਕਹਿਣਾ। ਆਈ ਮੇਰੀ ਗੱਲ ਸਮਝ?"
ਯੁਵਰਾਜ ਦੀ ਗੱਲ ਸੁਣ ਹੀਰ ਨੇ ਝੱਟ ਆਪਣੀ ਗਰਦਨ ਹਾਂ ਵਿੱਚ ਹਿਲਾ ਦਿੱਤੀ ਅਤੇ ਉਸ ਨੂੰ ਹਾਂ ਕਰਦਾ ਵੇਖ ਯੁਵਰਾਜ ਨੇ ਆਪਣਾ ਹੱਥ ਉਸ ਦੇ ਮੂੰਹ ਉੱਪਰੋਂ ਹਟਾਇਆ ਤਾਂ ਹੀਰ ਨੇ ਕਿਹਾ, "ਇਹ ਕੀ ਹੈ? ਮੈਂ ਤੁਹਾਡਾ ਕੀ ਵਿਗਾੜ ਦਿੱਤਾ ਹੈ ਜੋ ਮੇਰੇ ਗਲੇ 'ਤੇ ਚਾਕੂ ਰੱਖ ਖੜ੍ਹੇ ਹੋ? ਪਲੀਜ਼, ਪਲੀਜ਼ ਮੈਨੂੰ ਜਾਣ ਦਿਓ। ਮੈਂ ਕਿਸੇ ਨੂੰ ਨਹੀਂ ਦੱਸਾਂਗੀ ਤੁਹਾਡੇ ਬਾਰੇ। ਮੈਂ ਕੁਝ ਵੀ ਨਹੀਂ ਸੁਣਿਆ ਤੇ ਨਾ ਹੀ ਮੈਨੂੰ ਇਹ ਪਤਾ ਲੱਗਾ ਕਿ ਤੁਹਾਡਾ ਗੁਪਤ ਮਿਸ਼ਨ ਕਿਹੜਾ ਹੈ। ਮੈਂ ਤਾਂ ਤੁਹਾਡੇ ਸਾਥੀ ਵੀ ਨਹੀਂ ਦੇਖੇ। ਮੈਂ ਕੁਝ ਨਹੀਂ ਦੇਖਿਆ, ਨਾ ਕੁਝ ਸੁਣਿਆ ਤੇ ਹੁਣ ਤਾਂ ਮੈਨੂੰ ਇਹ ਵੀ ਨਹੀਂ ਪਤਾ ਕਿ ਸਾਡੇ ਸੈਕਿੰਡ ਫਲੋਰ 'ਤੇ ਕੋਈ ਹੋਰ ਵੀ ਰਹਿੰਦਾ ਹੈ। ਪਲੀਜ਼ ਮੈਨੂੰ ਜਾਣ ਦਿਓ।" ਹੀਰ ਨੇ ਲਗਾਤਾਰ ਇੰਨਾ ਕੁਝ ਕਹਿ ਦਿੱਤਾ, ਪਰ ਯੁਵਰਾਜ ਉਸ ਦੇ ਘਬਰਾਏ ਚਿਹਰੇ ਨੂੰ ਠੰਡੀਆਂ ਨਜ਼ਰਾਂ ਨਾਲ ਇੱਕ ਟੱਕ ਵੇਖਦਾ ਰਿਹਾ। ਉਸ ਦੇ ਚਿਹਰੇ ਨੂੰ ਵੇਖ ਐਵੇਂ ਲੱਗਾ ਜਿਵੇਂ ਉਸ ਨੂੰ ਹੀਰ ਦੀ ਕਿਸੇ ਗੱਲ ਤੋਂ ਕੋਈ ਫਰਕ ਨਾ ਪਿਆ ਹੋਵੇ। ਉਹ ਬਸ ਚੁੱਪਚਾਪ ਹੀਰ ਨੂੰ ਬੋਲਦੇ ਹੋਏ ਵੇਖਦਾ ਰਿਹਾ। ਜਦੋਂ ਹੀਰ ਚੁੱਪ ਹੋਈ ਤਾਂ ਯੁਵਰਾਜ ਨੇ ਉਸ ਦੀਆਂ ਅੱਖਾਂ ਵਿੱਚ ਵੇਖਦੇ ਹੋਏ ਕਿਹਾ, "ਫਿਲਮਾਂ ਜ਼ਿਆਦਾ ਪਸੰਦ ਹੈ ਜਾਂ ਫਿਰ ਟੀਵੀ ਸੀਰੀਅਲ?" ਉਸ ਦਾ ਇਹ ਅਜੀਬ ਸਵਾਲ ਸੁਣ ਹੀਰ ਦਾ ਮੂੰਹ ਬਣ ਗਿਆ, ਪਰ ਫਿਰ ਉਹ ਆਪਣੀ ਜਾਨ ਬਚਾਉਣ ਦੀ ਖਾਤਰ ਬੋਲੀ, "ਟੀਵੀ ਸੀਰੀਅਲ ਘੱਟ ਵੇਖਦੀ ਹਾਂ, ਪਰ ਫਿਲਮਾਂ ਜ਼ਿਆਦਾ।" "ਫਿਰ ਕੀ ਇਹ ਕਿਸੇ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ?" "ਨਹੀਂ।" ਹੀਰ ਨੇ ਨਾਂਹ ਵਿੱਚ ਗਰਦਨ ਹਿਲਾਈ। "ਅੱਛਾ, ਜੇ ਫਿਲਮ ਦੀ ਸ਼ੂਟਿੰਗ ਨਹੀਂ ਚੱਲ ਰਹੀ ਤਾਂ ਇਹ ਜੋ ਹੁਣੇ ਡਾਇਲਾਗ ਬੋਲੇ, ਉਹ ਕਿਸ ਲਈ ਬੋਲੇ?" "ਡਾਇਲਾਗ? ਕਿਹੜੇ ਡਾਇਲਾਗ? ਮੈਂ ਕਦੋਂ ਕਿਹਾ ਕੁਝ? ਮੈਂ ਤਾਂ ਕੁਝ ਬੋਲੀ ਹੀ ਨਹੀਂ।" "ਹੁਣੇ ਕਿਹਾ, ਜਦੋਂ ਕਹਿ ਰਹੇ ਸੀ ਕਿ ਮੈਂ ਤੁਹਾਡੇ ਸਾਥੀਆਂ ਨੂੰ ਨਹੀਂ ਜਾਣਦੀ, ਕਿਸੇ ਦੀ ਗੱਲ ਨਹੀਂ ਸੁਣੀ, ਕਿਸੇ ਨੂੰ ਨਹੀਂ ਦੱਸਦੀ, ਗੁਪਤ ਮਿਸ਼ਨ, ਇਹ ਸਭ ਕੀ ਸੀ?" "ਇਹ ਮੈਂ ਇਸ ਲਈ ਕਹੇ ਤਾਂ ਕਿ ਤੁਸੀਂ ਮੈਨੂੰ ਨਾ ਮਾਰੋ।" "ਪਰ ਮੈਂ ਕਦ ਕਿਹਾ ਕਿ ਮੈਂ ਤੈਨੂੰ ਮਾਰਨ ਲੱਗਿਆ ਹਾਂ? ਮੈਂ ਤਾਂ ਤੈਨੂੰ ਕੁਝ ਵੀ ਨਹੀਂ ਕਿਹਾ।" "ਫਿਰ ਇਹ ਚਾਕੂ ਕੀ ਮੇਰੇ ਗਲੇ ਦੀ ਗੰਨੇ ਵਾਂਗ ਛਿੱਲ ਲਾਹੁਣ ਲਈ ਰੱਖਿਆ ਸੀ? ਜੇ ਮਾਰਨਾ ਨਹੀਂ ਤਾਂ ਇਹ ਚਾਕੂ ਗਲੇ 'ਤੇ ਰੱਖ ਮੈਨੂੰ ਡਰਾ ਕਿਉਂ ਰਹੇ ਸੀ?" ਹੀਰ ਦੀ ਗੱਲ ਸੁਣ ਯੁਵਰਾਜ ਨੇ ਚਾਕੂ ਹੀਰ ਦੇ ਗਲੇ ਉੱਪਰੋਂ ਹਟਾਇਆ ਤੇ ਖੁਦ ਇੱਕ ਕਦਮ ਪਿੱਛੇ ਹੁੰਦੇ ਹੋਏ ਬੋਲਿਆ, "ਇੱਥੇ ਕੀ ਕਰਨ ਆਈ ਸੀ ਤੇ ਕਦੋਂ ਤੋਂ ਬਾਰ-ਬਾਰ ਡੋਰ ਬੈਲ ਕਿਉਂ ਵਜਾ ਰਹੀ ਸੀ?" ਗਰਦਨ ਉੱਪਰੋਂ ਚਾਕੂ ਹਟਦੇ ਹੀ ਹੀਰ ਨੂੰ ਐਵੇਂ ਮਹਿਸੂਸ ਹੋਇਆ ਜਿਵੇਂ ਉਹ ਆਜ਼ਾਦ ਹੋ ਗਈ ਹੋਵੇ ਅਤੇ ਉਹ ਵਾਪਸ ਆਪਣੇ ਅੰਦਾਜ਼ ਵਿੱਚ ਆਉਂਦੇ ਹੋਏ ਬੋਲੀ, "ਓਹ, ਜੇ ਡੋਰ ਬੈਲ ਸੁਣ ਰਹੀ ਸੀ ਤਾਂ ਆਏ ਕਿਉਂ ਨਹੀਂ? ਮੈਨੂੰ ਕੀ ਪਾਗਲ ਜਾਂ ਵਿਹਲੀ ਸਮਝ ਰੱਖਿਆ ਜੋ ਫਾਲਤੂ ਵਿੱਚ ਇੱਥੇ ਆ ਕੇ ਡੋਰਬੈਲ ਵਜਾਏਗੀ? ਜੇ ਇੱਥੇ ਆਈ ਸੀ ਤਾਂ ਕਿਸੇ ਕੰਮ ਲਈ ਆਈ ਸੀ, ਦਰਵਾਜ਼ਾ ਖੋਲ੍ਹ ਦਿੰਦੇ ਤਾਂ। ਜਿਸ ਟਾਈਮ ਤੂੰ ਡੋਰਬੈਲ ਵਜਾ ਰਹੀ ਸੀ, ਉਸ ਟਾਈਮ ਮੈਂ ਬਾਥਰੂਮ ਵਿੱਚ ਸੀ। ਹੁਣ ਕੀ ਮੈਂ ਬਾਥਰੂਮ ਵਿੱਚੋਂ ਉਸੇ ਵਕਤ ਨਿਕਲ ਕੇ ਇੱਥੇ ਆਉਂਦਾ? ਮਿਲ ਗਿਆ ਜਵਾਬ? ਹੁਣ ਕੀ ਮੈਂ ਦਰਵਾਜ਼ਾ ਕਿਉਂ ਨਹੀਂ ਖੋਲ੍ਹਿਆ? ਯੁਵਰਾਜ ਦੀ ਗੱਲ ਸੁਣ ਹੀਰ ਨੇ ਹਾਂ ਵਿੱਚ ਸਿਰ ਹਿਲਾਉਂਦੇ ਹੋਏ ਕਿਹਾ, ਓਹੋ, ਸਮਝ ਆ ਗਈ। ਪਰ ਜੇ ਬਾਥਰੂਮ ਵਿੱਚ ਸੀ ਤਾਂ ਇਹ ਚਾਕੂ ਚੁੱਕ ਕੇ ਕਿਉਂ ਲਿਆਂਦਾ ਨਾਲ? ਫਿਰ ਕੁਝ ਸੋਚਦੇ ਹੋਏ, ਕਿਤੇ ਬਾਥਰੂਮ ਵਿੱਚ ਤੁਸੀਂ ਕਿਸੇ ਦਾ ਮਰਡਰ ਤਾਂ ਨਹੀਂ? ਨਹੀਂ, ਨਹੀਂ, ਇਹ ਨਹੀਂ ਹੋ ਸਕਦਾ। ਹੀਰ ਨੂੰ ਖੁਦ ਵਿੱਚ ਹੀ ਆਪ ਦੀਆਂ ਗੱਲਾਂ ਬਣਾਉਂਦੇ ਵੇਖ ਯੁਵਰਾਜ ਨੇ ਆਪਣਾ ਮੱਥਾ ਪਿੱਟ ਲਿਆ ਤੇ ਉਹ ਚਾਕੂ ਦੀ ਧਾਰ ਵਾਲੀ ਸਾਈਡ ਹੀਰ ਨੂੰ ਵਿਖਾਉਂਦੇ ਹੋਏ ਬੋਲਿਆ, ਕਿਸੇ ਨੂੰ ਮਾਰ ਨਹੀਂ ਰਿਹਾ ਸੀ, ਤੂੰ ਡੋਰਬੈਲ ਵਜਾ ਵਜਾ ਕੇ ਪਰੇਸ਼ਾਨ ਕਰ ਦਿੱਤਾ ਸੀ। ਇਸ ਲਈ ਜਦੋਂ ਮੈਂ ਬਾਥਰੂਮ ਵਿੱਚੋਂ ਨਿਕਲਿਆ ਤਾਂ ਮੈਨੂੰ ਸਾਹਮਣੇ ਹੀ ਇਹ ਚਾਕੂ ਮਿਲ ਗਿਆ, ਜੋ ਮੈਂ ਫਰੂਟ ਕੱਟ ਕੇ ਰੱਖਿਆ ਸੀ। ਗੁੱਸੇ ਵਿੱਚ ਮੈਂ ਇਸ ਨੂੰ ਚੁੱਕ ਕੇ ਲੈ ਆਇਆ ਤਾਂ ਕਿ ਜੇ ਤੂੰ ਜ਼ਿਆਦਾ ਬੋਲੇਂ ਤਾਂ ਮੈਂ ਇਹ ਤੈਨੂੰ ਵਿਖਾ ਸਕਾਂ, ਜੇ ਤੂੰ ਫਿਰ ਤੋਂ ਮੇਰੇ ਨਾਲ ਬਦਤਮੀਜ਼ੀ ਕੀਤੀ। ਚਾਕੂ ਦੀ ਧਾਰ ਨੂੰ ਵੇਖਦੇ ਹੋਏ ਹੀਰ ਨੇ ਗਲਾ ਤਰ ਕੀਤਾ ਤੇ ਕਿਹਾ, ਪਰ ਪਾਪਾ ਵੀ ਤਾਂ ਗੇਟ ਕੋਲ ਹੋ ਸਕਦੇ ਸੀ। ਜੇ ਉਹ ਹੁੰਦੇ ਤਾਂ ਉਹਨਾਂ ਨੇ ਇਹ ਹਰਕਤ ਨਹੀਂ ਕਰਨੀ ਸੀ ਜੋ ਤੂੰ ਕੀਤੀ ਹੈ। ਇਸ ਲਈ ਮੈਂ ਸਮਝ ਗਿਆ ਕਿ ਅੰਕਲ ਤਾਂ ਨਹੀਂ ਹੋ ਸਕਦੇ, ਤੂੰ ਹੀ ਹੋਣੀ ਹੈ। ਪਰ ਮੈਨੂੰ ਕੋਈ ਸ਼ੌਕ ਨਹੀਂ ਹੈ ਇੱਥੇ ਆ ਕੇ ਤੁਹਾਨੂੰ ਵੇਖਣ ਦਾ ਜਾਂ ਤੁਹਾਡੇ ਨਾਲ ਗੱਲ ਕਰਨ ਦਾ। ਮੈਂ ਤਾਂ ਬਸ ਪਾਪਾ ਦੇ ਕਹਿਣੇ ਤੇ ਤੁਹਾਨੂੰ ਡਿਨਰ ਲਈ ਬੁਲਾਉਣ ਆਈ ਸੀ। ਹੁਣ ਆਉਣ ਤੇ ਮਨ੍ਹਾ ਨਾ ਕਰਨਾ, ਕਿਉਂਕਿ ਪਾਪਾ ਨੇ ਖਾਣਾ ਪਹਿਲੇ ਹੀ ਤਿੰਨ ਜਣਿਆਂ ਦਾ ਬਣਾ ਰੱਖਿਆ ਹੈ। ਇਸ ਲਈ ਤੁਸੀਂ ਛੇਤੀ ਥੱਲੇ ਆ ਜਾਓ, ਕਿਉਂਕਿ ਡਿਨਰ ਲਈ ਅਸੀਂ ਜ਼ਿਆਦਾ ਲੇਟ ਨਹੀਂ ਕਰਨਾ ਚਾਹੁੰਦੇ। ਹੁਣ ਮੈਂ ਚੱਲਦੀ ਹਾਂ। ਇਹ ਕਹਿ ਕੇ ਹੀਰ ਨੇ ਇੱਕ ਵਾਰ ਚਾਕੂ ਵੱਲ ਵੇਖਿਆ ਤੇ ਫਿਰ ਯੁਵਰਾਜ ਵੱਲ ਵੇਖ ਕੇ ਦਰਵਾਜ਼ਾ ਖੋਲ੍ਹ ਕੇ ਉੱਥੋਂ ਐਵੇਂ ਭੱਜੀ ਜਿਵੇਂ ਉਸਨੂੰ ਸ਼ੇਰ ਨੇ ਜਾਂ ਚੀਤੇ ਨੇ ਵੇਖ ਲਿਆ ਹੋਵੇ। ਉਸਦੇ ਐਵੇਂ ਭੱਜਣ ਤੇ ਯੁਵਰਾਜ ਨੇ ਨਾਂਹ ਵਿੱਚ ਸਿਰ ਹਿਲਾਇਆ ਤੇ ਚਾਕੂ ਵੱਲ ਵੇਖਦੇ ਹੋਏ ਵਾਪਸ ਆਪਣੇ ਕਮਰੇ ਵਿੱਚ ਚਲਾ ਗਿਆ। ਕਿਵੇਂ ਲੱਗਿਆ ਤੁਹਾਨੂੰ ਅੱਜ ਦਾ ਇਹ ਭਾਗ? ਕਿਸ ਤਰ੍ਹਾਂ ਲੱਗੀ ਕਹਾਣੀ? ਅਗਲਾ ਭਾਗ ਤੁਸੀਂ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ, ਤਾਂ ਕਿ ਕਹਾਣੀ ਦਾ ਪੂਰਾ ਆਨੰਦ ਲੈ ਸਕੋ। ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।